ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ arbide punjab ਤੇ ਮੈਂ ਹਾਂ ਅਮਰਤ ਧਾਲੀਵਾਲ। ਬਰਨਾਲਾ ਵਿਧਾਨ ਸਭਾ ਹਲਕਾ ਜਿਮਨੀ ਚੋਣ ਕਾਂਗਰਸ ਦੇ ਉਮੀਦਵਾਰ kuldeep singh kala dhillon ਨੇ ਜਿੱਤ ਕੇ ਆਮ ਆਦਮੀ ਪਾਰਟੀ ਦੇ ਕਿਲ੍ਹੇ ਨੂੰ ਇੱਕ ਵਾਰ ਫਤਿਹ ਕਰ ਲਿਆ ਹੈ। ਇਹ ਜਿੱਤ ਵੱਡੀ ਹੈ ਬਹੁਤ ਜ਼ਿਆਦਾ, ਕਿਉਂਕਿ ਆਮ ਆਦਮੀ ਪਾਰਟੀ ਦਾ ਬਰਨਾਲਾ ਹਲਕਾ ਗੜ੍ਹ ਮੰਨਿਆ ਜਾਂਦਾ ਸੀਗਾ। ਮੇਰੇ ਨਾਲ ਨੇ ਇਸ ਵਾਰ kuldeep singh kala dhillon। ਬਾਈ ਜੀ, ਤੁਹਾਡਾ ਸਵਾਗਤ ਹੈ।
Thank you ਜੀ, thank you Amar ji, thank you very much.
ਬਾਈ ਜੀ, ਤੁਸੀਂ ਆਮ ਆਦਮੀ ਪਾਰਟੀ ਦਾ ਕਿਲ੍ਹਾ, ਜੋ ਆਮ ਆਦਮੀ ਪਾਰਟੀ ਦੀ ਰਾਜਧਾਨੀ ਵਜੋਂ ਜਾਣਿਆ ਜਾਂਦਾ ਸੀ, ਇਸ ਨੂੰ ਫਤਿਹ ਕੀਤਾ ਹੈ, ਕੀ ਮਹਿਸੂਸ ਕਰਦੇ ਹੋ?
ਦੇਖੋ, ਜਿਹੜੀ ਮੈਨੂੰ ਬੜਾ ਪ੍ਰਾਊਡ ਹੈ, ਜਿਹੜਾ ਇੱਥੋਂ ਦੇ ਲੋਕਾਂ ਨੇ ਮੈਨੂੰ, ਵੋਟਰਾਂ ਨੇ ਇੰਨਾ ਮਾਨ ਸਨਮਾਨ ਦਿੱਤਾ, ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ ਅਤੇ ਮੈਨੂੰ ਇੱਕ ਜਿਹੜੀ ਜਿਮਨੀ ਚੋਣ ਜਿਤਾਇਆ। ਜਿਵੇਂ ਆਮ ਲੋਕਾਂ ਦੇ ਵਿੱਚ ਇੱਕ ਪਰਸੈਪਸ਼ਨ ਬਣੀ ਹੁੰਦੀ ਹੈ ਵੀ ਜਿਮਨੀ ਚੋਣ ਸਰਕਾਰ ਦੀ ਹੁੰਦੀ ਹੈ, ਦੂਸਰੀ ਪਰਸੈਪਸ਼ਨ ਇਹ ਬਣੀ ਸੀ ਇਹ ਆਮ ਆਦਮੀ ਦੀ ਇਹ ਰਾਜਧਾਨੀ ਹੈ, ਇਹ ਆਮ ਆਮ ਦੀ ਆਮ ਆਦਮੀ ਪਾਰਟੀ ਦਾ ਕਿਲ੍ਹਾ ਹੈ।
ਜੀ। ਜੀ। ਜੀ।
ਤਾਂ ਇਸ ਮਾਹੌਲ ਦੇ ਵਿੱਚ ਜਿਹੜਾ ਇੱਕ ਇਲੈਕਸ਼ਨ ਜਿੱਤਣਾ ਜਾਂ ਦੂਜੇ ਪਾਸੇ ਜਿਸ ਤਰ੍ਹਾਂ ਮਤਲਬ ਬੀਜੇਪੀ ਦਾ ਕੈਂਡੀਡੇਟ ਸੀ, ਆਪਣੇ ਆਪ ਨੂੰ ਫਾਈਨੈਂਸ਼ੀਅਲੀ ਬੜਾ ਸਟਰੋਂਗ ਸੀ, ਉਹ ਪੈਸੇ ਦੀ ਦੁਰਵਰਤੋਂ ਹੋਈ, ਇੱਕ ਦੋ ਕੈਂਡੀਡੇਟਾਂ ਬਣੀਆਂ, ਹੋਰ ਵੀ ਪੈਸੇ ਦੁਰਵਰਤੋਂ ਹੋਈ। ਉਸ ਇੰਨੇ ਮਾਹੌਲ ਦੇ ਵਿੱਚ ਜਿਹੜਾ ਵੀ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਇੱਥੋਂ ਇੱਥੋਂ ਜਿਹੜੇ ਵੋਟਰਾਂ ਨੇ ਮੈਨੂੰ 'ਤੇ ਭਰੋਸਾ ਪ੍ਰਗਟ ਕੀਤਾ, ਤਾਂ ਮੈਨੂੰ ਬੜਾ ਇਸ ਗੱਲ ਲਈ ਪ੍ਰਾਊਡ ਫੀਲ ਹੋ ਰਿਹਾ।
ਜੀ। ਬਾਈ ਜੀ, ਬਾਠ ਦਾ ਚੋਣ ਲੜਨਾ ਤੇ ਕਿਸਾਨਾਂ ਦਾ ਮੰਡੀਆਂ 'ਚ ਰੁਲਣਾ ਜਾਂ ਫਿਰ ਬਰਨਾਲੇ ਦੇ ਜ- ਲੋਕਾਂ ਦਾ ਜਜ਼ਬਾਤੀ ਹੋਣਾ, ਕੀ ਰਾਸ ਆ ਗਿਆ ਤੁਹਾਨੂੰ?
ਦੇਖੋ, ਸਾਰੀਆਂ ਗੱਲਾਂ ਹੀ ਨੇ ਜਿਹੜੀਆਂ ਕਿਸਾਨਾਂ ਨਾਲ ਮੰਡੀਆਂ 'ਚ ਰੁਲਣਾ ਜਾਂ ਜਿੰਨੀਆਂ ਵੀ ਜਿਹੜੀਆਂ ਉਹਨਾਂ ਨੇ ਕਮਿਟਮੈਂਟਸ ਕੀਤੀਆਂ ਸਾਰੀਆਂ ਬੋਗਸ ਨਿਕਲੀਆਂ। ਚਾਹੇ ਉਹ ਸਕੂਲ ਐਜੂਕੇਸ਼ਨ ਨੂੰ ਲੈ ਕੇ ਹੋਵੇ, ਕਹਿੰਦੇ ਸੀਗੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਦੇ ਸਕੂਲ ਬਣਾ ਦਾਂਗੇ ਜਿਹੜੇ ਗੌਰਮੈਂਟ ਸਕੂਲ ਨੇ, ਵੀ ਉੱਥੇ ਜਿਹੜੇ ਵੀ ਸਕੂਲ ਗੌਰਮੈਂਟ ਦੇ ਇੰਨੇ ਵਧੀਆ ਬਣ ਜਾਣਗੇ, ਜਿਹੜਾ ਡੀ ਸੀ ਦਾ ਬੱਚਾ ਵੀ ਉੱਥੇ ਪੜ੍ਹਿਆ ਕਰੂਗਾ, ਹੈਂ, ਇੱਕੋ ਟੇਬਲ 'ਤੇ ਬਹਿ ਕੇ ਸਾਰੇ ਪੜ੍ਹਿਆ ਕਰਨਗੇ।
ਜੀ। ਜੀ।
ਚਾਹੇ ਹੈਲਥ ਨੂੰ ਲੈ ਕੇ ਲਾ ਲਓ ਵੀ ਫਰੀ ਹੈਲਥ ਸਹੂਲਤਾਂ ਮਿਲਣਗੀਆਂ, mohalla clinic ਬਣਨਗੇ। mohalla clinic ਨਵਾਂ ਤਾਂ ਇੱਟ ਵੀ ਨਹੀਂ ਲੱਗੀ ਕੋਈ।
ਜੀ।
ਜਿਹੜੇ ਪੁਰਾਣੇ ਸਾਡੇ ਮਿਨੀ ਹੈਲਥ ਸੈਂਟਰ ਸੀ, ਪੰਦਰਾਂ ਜਾਂ ਵੀਹ ਬਿਸਤਰਾਂ ਜਿਹੜੇ ਹਸਪਤਾਲ ਸੀ, ਉਹਨਾਂ ਦਾ ਦਰਜਾ ਘਟਾ ਕੇ ਇਹਨਾਂ ਨੇ mohalla clinic ਬਣਾ ਤੇ। ਉੱਥੇ ਨਾ ਕੋਈ ਡਾਕਟਰ ਹੈ, ਨਾ ਕੋਈ ਮੈਡੀਸਨ ਹੈ, ਨਾ ਕੋਈ ਉੱਥੇ ਹੋਰ ਕੋਈ ਪ੍ਰੋਪਰ ਇੰਤਜ਼ਾਮ ਨੇ। ਫਿਰ ਬੜੀ ਬੜੀ ਵਾਅਦਾ ਖਿਲਾਫੀ ਕੀਤੀ ਇਹਨਾਂ ਨੇ। ਉਹ ਜਿਹੜੇ ਪੈਨਸ਼ਨ ਨੇ, ਜਿਹੜੇ ਰਿਟਾਇਰਡ ਮੁਲਾਜ਼ਮ ਨੇ, ਉਹਨਾਂ ਨੂੰ ਵੀ ਅਸੀਂ ਓਲਡ ਪੈਨਸ਼ਨ ਸਕੀਮ ਇੰਪਲੀਮੈਂਟ ਕਰ ਲਾਗੂ ਕਰਾਂਗੇ। ਫਿਰ ਕਿਸਾਨਾਂ ਨੇ ਐਮ ਐਫ ਐਮ ਐਸ ਪੀ ਦੀ ਗੱਲ ਕੀਤੀ ਅਤੇ ਇੱਕ ਨੌਜਵਾਨਾਂ ਨੂੰ ਕਿਹਾ ਵੀ ਇੱਥੇ ਤੁਹਾਨੂੰ ਅਸੀਂ ਇੱਥੇ ਨੂੰ ਰੰਗਲਾ ਪੰਜਾਬ ਬਣਾਵਾਂਗੇ, ਇੱਥੇ ਨਵੀਂ ਕ੍ਰਾਂਤੀ ਆਊਗੀ, ਜਿਹੜੇ ਵਿਦੇਸ਼ੀ ਆ, ਗੋਰੇ ਆ, ਉਹ ਇੱਥੇ ਨੌਕਰੀਆਂ ਕਰਨ ਆਇਆ ਕਰਨਗੇ। ਟੋਟਲੀ ਜਿੰਨੀਆਂ ਗੱਲਾਂ ਕੀਤੀਆਂ, ਉਹ ਜਿਹੜੀਆਂ ਜਿਹੜੀਆਂ ਕਮਿਟਮੈਂਟਸ ਲੋਕਾਂ ਨੂੰ ਦਿੱਤੀਆਂ, ਜਿਹੜਾ ਭਰੋਸਾ ਦਿੱਤਾ ਸੀ ਜੋ, ਉਹ ਸਾਰੀਆਂ ਗਲਤ ਨਿਕਲੀਆਂ। ਦੂਸਰੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਜਿਵੇਂ ਗੁਰਦੀਪ ਸਿੰਘ ਬਾਠ ਵਾਲੀ, ਉਹ ਵੀ ਚਲੋ ਕਿਤੇ ਨਾ ਕਿਤੇ ਜਦੋਂ ਕੋਈ ਦਫਾੜ ਹੁੰਦਾ, ਇੱਕ ਪਰਸੈਪਸ਼ਨ ਤਾਂ ਬਣਦੀ ਆ ਉਹ ਇੱਕ, ਬਟ ਕੀ ਆ ਵੀ ਜਿਹੜਾ ਗੁਰਦੀਪ ਬਾਠ ਆ, ਜਿੰਨਾ ਕੁ ਮੈਨੂੰ ਸਮਝ ਆ ਵੀ ਉਹਨੇ ਜਿਹੜੀ ਵੋਟ ਹੈ, ਉਹਨੇ ਜਿਹੜੀ ਸਰਕਾਰ ਤੋਂ ਨਿਰਾਸ਼ ਵੋਟ ਸੀ ਜਾਂ ਜਿਹੜਾ ਆਮ ਆਦਮੀ ਪਾਰਟੀ ਦਾ ਵਲੰਟੀਅਰ ਨਿਰਾਸ਼ ਹੋ ਕੇ ਉਹਨਾਂ ਨੂੰ ਵੋਟ ਨਹੀਂ ਪਾਉਣਾ ਚਾਹੁੰਦਾ ਸੀ, ਉਹ ਵੋਟ ਹੀ ਉਹਨਾਂ ਨੇ ਉਹਨੇ ਕਵਰ ਕਰ ਗਿਆ।
ਜੀ।
ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹਦੇ 'ਚ ਸਾਡਾ ਵੀ ਨੁਕਸਾਨ ਹੋਇਆ ਉਹਦੇ ਖੜ੍ਹਨ ਦੇ ਨਾਲ।
ਜੀ।
ਅਤੇ ਭਾਵੇਂ ਲੋਕ ਕਹਿੰਦੇ ਵੀ ਉਹਦੇ ਖੜ੍ਹਨ ਦੇ ਨਾਲ ਅਸੀਂ ਸਾਨੂੰ ਜਿੱਤ ਹੋਈ ਹੈ, ਚਲੋ ਠੀਕ ਹੈ ਕਿ ਪਰਸੈਪਸ਼ਨ ਤਾਂ ਜ਼ਰੂਰ ਬਣ ਜਾਂਦੀ ਹੈ ਵੀ ਯਾਰ ਦੋ ਖੜ੍ਹੇ ਹੋ ਗਏ, ਪਰ ਅਲਟੀਮੇਟਲੀ ਜਿਹੜੇ ਲੋਕ ਮੰਨ ਲਓ ਸਰਕਾਰ ਤੋਂ ਨਾਰਾਜ਼ ਨੇ ਜਾਂ ਇੱਥੋਂ ਦੇ ਜਿਹੜੇ ਮੌਜੂਦਾ ਲੀਡਰਸ਼ਿਪ ਸੀ ਉਹ ਤੋਂ ਨਾਰਾਜ਼ ਸੀ, ਉਹਨਾਂ ਨੇ ਅਲਟੀਮੇਟਲੀ ਵੋਟ ਮੈਨੂੰ ਕਰਨੀ ਸੀ। ਜਿਹੜੀ ਉਹ ਵੋਟ ਹੈ ਉਹ ਉਹਨਾਂ ਨੇ ਉਹਨਾਂ ਦੇ ਵਿੱਚ ਹੀ ਰਹਿ ਗਈ ਉਹ ਵੋਟ।
ਜੀ।
ਹਾਂਜੀ।
ਇੱਕ ਬਾਈ ਜੀ, ਲੋਕਾਂ ਦੇ ਵਿੱਚ ਚਰਚਾ ਹੈ ਵੀ ਜਿਹੜੀ ਇਹ ਜਿੱਤ ਹੈ ਕੁਲਦੀਪ ਸਿੰਘ kala dhillon ਦੀ ਜਿੱਤ ਹੈ, ਨਾ ਕਿ ਕਾਂਗਰਸ ਦੀ ਜਿੱਤ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇੱਦਾਂ ਨਹੀਂ, ਚਲੋ ਵੈਸੇ ਤਾਂ ਪਾਰਟੀ ਦਾ ਵੀ ਬੜਾ ਵੱਡਾ ਇਸ ਗੱਲ ਦੇ ਵਿੱਚ ਹੱਥ ਆ, ਇੱਥੇ ਸਮੁੱਚੀ ਲੀਡਰਸ਼ਿਪ ਨੇ ਬੈਠ ਕੇ ਮੇਰੀ ਕੰਪੇਨ ਕੀਤੀ ਹੈ, ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਦੇਖਿਆ ਜ਼ਰੂਰ ਜਾਊਗਾ, ਕੋਈ ਚਾਹੇ ਉਹ ਕੈਂਡੀਡੇਟ ਕਿਸੇ ਵੀ ਪਾਰਟੀ ਦਾ, ਪਾਰਟੀ ਦੇ ਨਾਲ ਨਾਲ ਕੈਂਡੀਡੇਟ ਦਾ ਕੀ ਉਹਦਾ ਮਤਲਬ ਕਿਰਦਾਰ, ਉਹਦਾ ਮਿਲਵਰਤਨ, ਉਹਦਾ ਵਿਚਰਨਾ, ਉਹਦੀ ਅਵੇਲੇਬਿਲਟੀ, ਮਤਲਬ ਸਾਰੀਆਂ ਗੱਲਾਂ ਕਾਊਂਟ ਹੋਣਗੀਆਂ। ਅਤੇ ਜਿਹੜੀ ਹੁਣ ਵੀ ਚਲੋ ਮੈਂ ਕਿਸੇ ਵੀ ਇਕੱਲੇ ਇਕੱਲਾ ਬੰਦਾ ਰਾਜਨੀਤੀ ਰਾਜਨੀਤੀ ਵਿੱਚ ਕੋਈ ਵੱਡਾ ਨਹੀਂ ਹੁੰਦਾ, ਕੋਈ ਤਕੜਾ ਨਹੀਂ ਹੁੰਦਾ। ਇਹ ਜਿਹੜੀ ਸਾਰੀ ਟੀਮ ਵਰਕ ਹੈ, ਜਿਹੜਾ ਮੇਰੇ ਇੱਥੋਂ ਦੇ ਜਿਹੜੇ ਸਾਡੇ ਇੱਕ ਕਾਂਗਰਸਮੈਨ, ਜਿੰਨੇ ਵੀ ਵਰਕਰ ਤੋਂ ਲੈ ਕੇ ਲੋਕਲ ਆਗੂਆਂ ਤੋਂ ਲੈ ਕੇ ਜਿਹੜੀ ਸਾਡੀ ਸਟੇਟ ਲੀਡਰਸ਼ਿਪ ਆ ਸਾਰੀ, ਉਹਨਾਂ ਨੇ ਯੂਨਾਈਟਿਡ ਹੋ ਕੇ ਮੇਰੀ ਚੋਣ ਲੜੀ। ਚੌਵੀ ਘੰਟਿਆਂ 'ਚੋਂ ਵੀਹ ਵੀਹ ਘੰਟੇ ਉਹਨਾਂ ਨੇ ਮੇਰੀ ਇਲੈਕਸ਼ਨ ਦੇ ਵਿੱਚ ਕੰਮ ਕੀਤਾ, ਜਿਹਦਾ ਸਿੱਟਾ ਸੀ ਜਿਹੜੀ ਜਿੱਤ ਵੱਲ ਵਧੇ ਆ।
ਜੀ। ਇੱਕ ਬਾਈ ਜੀ, ਸੁਖਪਾਲ ਸਿੰਘ ਖਹਿਰਾ ਨਾਲ ਲੋਕ ਸਭਾ ਦੇ ਵਿੱਚ ਤੁਸੀਂ ਦਿਨ ਰਾਤ ਨਾਲ ਰਹੇ, ਪਰ ਤੁਹਾਡੀ ਚੋਣ ਕੰਪੇਨ ਦੇ ਵਿੱਚੋਂ ਕਿਤੇ ਨਜ਼ਰ ਨਹੀਂ ਆਏ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਪੀ ਪੀ ਸੀ ਬਣੀ, ਉਹ ਡਿਊਟੀ 'ਚ ਲੱਗੀਆਂ ਸੀਗੀਆਂ। ਜਿਵੇਂ ਫਤਿਹਗੜ੍ਹ ਸਾਹਿਬ ਪਾਰਲੀਮੈਂਟ ਹਲਕੇ ਦੇ ਜਿਹੜੇ ਆਗੂ ਸੀ, ਪਟਿਆਲਾ ਪਾਰਲੀਮੈਂਟ ਹਲਕਾ, ਸੰਗਰੂਰ ਪਾਰਲੀਮੈਂਟ ਹਲਕਾ, ਅੱਧਾ ਜਿਹੜਾ ਬਠਿੰਡਾ ਪਾਰਲੀਮੈਂਟ ਹਲਕਾ ਜਿਵੇਂ ਮਾਨਸਾ ਜ਼ਿਲ੍ਹਾ ਸੀ, ਉਹਨਾਂ ਆਗੂਆਂ ਦੀਆਂ ਡਿਊਟੀਜ਼ ਜਿਹੜੀਆਂ ਸਾਡੇ ਇਸ ਹਲਕੇ 'ਚ ਲੱਗੀਆਂ ਹੋਈਆਂ ਸੀ। ਜਿਵੇਂ ਜਲੰਧਰ ਹੋ ਗਿਆ, ਹੁਸ਼ਿਆਰਪੁਰ ਪਾਰਲੀਮੈਂਟ ਹਲਕਾ ਹੋ ਗਿਆ, ਅਤੇ ਇੱਕ ਮੇਰੇ ਖਿਆਲ ਸ਼ਾਇਦ ਮੇ ਵੀ ਅਨੰਦਪੁਰ ਸਾਹਿਬ, ਇਹਨਾਂ ਆਗੂਆਂ ਦੀਆਂ ਡਿਊਟੀਆਂ ਲੱਗੀਆਂ ਸੀ ਚੱਬੇਵਾਲ।
ਜੀ।
ਇੱਦਾਂ ਹੀ ਲੁਧਿਆਣਾ, ਫਰੀਦਕੋਟ, ਹਾਫ ਬਠਿੰਡਾ, ਫਿਰੋਜ਼ਪੁਰ, ਇਹਨਾਂ ਦੀਆਂ ਲੱਗੀਆਂ ਸੀਗੀਆਂ ਗਿੱਦੜਬਾਹਾ।
ਜੀ।
ਅੰਮ੍ਰਿਤਸਰ, ਗੁਰਦਾਸਪੁਰ ਜਿਹੜਾ ਸੀਗਾ, ਇਹਨਾਂ ਦੀ ਡਿਊਟੀ ਲੱਗੀ ਸੀ, ਜਾਂ ਤਰਨ ਤਾਰਨ ਜਿਹੜੇ ਪਾਰਲੀਮਾਨੀ ਹਲਕੇ ਦਾ ਆਗੂ ਸੀ, ਇਹਨਾਂ ਦੀ ਡਿਊਟੀ ਲੱਗੀ ਸੀ ਡੇਰਾ ਬਾਬਾ ਨਾਨਕ। ਇਹ ਡਿਵਾਈਡ ਕਰਕੇ ਜਿਹੜੀਆਂ ਡਿਊਟੀਆਂ ਲਾਈਆਂ ਗਈਆਂ ਸੀ। ਕੋਈ ਇੱਦਾਂ ਨਹੀਂ ਕਿ ਸੁਖਪਾਲ ਸਿੰਘ ਖਹਿਰਾ ਕੋਈ ਜਾਣ ਬੁੱਝ ਕੇ ਨੇ ਜਾਂ ਉਹ ਮੈਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਜਾਂ ਕੋਈ ਕੋਈ ਹੋਰ ਆਗੂ ਉਹਨਾਂ ਨੂੰ ਇੱਥੇ ਆਉਣ ਨਹੀਂ ਸੀ ਦੇਣਾ ਚਾਹੁੰਦਾ।
ਜੀ।
ਅਤੇ ਜਿਹੜਾ ਬਾਅਦ 'ਚ ਜਿਹੜਾ ਹੈਗਾ ਵੀ ਉਹ ਜਿਹੜੇ ਵੀ ਆਗੂਆਂ ਦੇ ਇੱਥੇ ਡਿਊਟੀਆਂ ਲੱਗੀਆਂ, ਉਹ ਇੱਥੇ ਆ ਕੇ ਉਹਨਾਂ ਨੇ ਕੰਪੇਨ ਕੀਤੀ ਹੈ ਮੇਰੀ।
ਜੀ।
ਹਾਂਜੀ।
ਇੱਕ ਬਾਈ ਜੀ, ਤੁਹਾਡੀ ਨਿਮਰਤਾ ਦੀ ਬੜੀ ਚਰਚਾ ਸੀਗੀ, ਤੁਹਾਡੀ ਨਿਮਰਤਾ ਕਰਕੇ ਵੀ ਤੁਹਾਡੀ ਜਿੱਤ ਦੇ ਵਿੱਚ ਵੱਡਾ ਯੋਗਦਾਨ ਮੰਨਿਆ ਜਾ ਰਿਹਾ ਹੈ। ਕੀ ਇਹ ਨਿਮਰਤਾ ਅੱਗੇ ਵੀ ਬਣਾਈ ਰੱਖੋਗੇ?
ਦੇਖੋ, ਮੈਨੂੰ ਹਾਂ ਮੈਂ ਇਹ ਗੱਲ ਦਾ ਭਰੋਸਾ ਦਿੰਦਾ ਇੱਥੋਂ ਦੇ ਸਾਡੇ ਸਾਰੇ ਵੋਟਰਾਂ ਨੂੰ, ਇੱਥੋਂ ਦੇ ਸਾਰੇ ਜਿਹੜੇ ਸੁਸਾਇਟੀ ਨੂੰ ਪੂਰੀ ਨੂੰ, ਜਿਹੜੀ ਬਰਨਾਲਾ ਹਲਕੇ ਨੂੰ ਕਿ ਬਰਨਾਲਾ ਜ਼ਿਲ੍ਹੇ ਨੂੰ ਪੂਰੇ, ਵੀ ਮੈਂ ਜਿਹੜਾ ਜੋ ਉਹਨਾਂ ਨੇ ਭਰੋਸਾ ਮੇਰੇ 'ਤੇ ਪ੍ਰਗਟ ਕੀਤਾ, ਚਾਹੇ ਉਹ ਨਿਮਰਤਾ ਕਰਕੇ ਹੋਵੇ, ਚਾਹੇ ਕਿਸੇ ਗੱਲ ਕਰਕੇ ਹੋਵੇ, ਵੀ ਉਹ ਭਰੋਸੇ ਨੂੰ ਮੈਂ ਉਹਨਾਂ ਨੂੰ ਟੁੱਟਣ ਨਹੀਂ ਦਊਂਗਾ।
ਜੀ।
ਅਤੇ ਉਹ ਮੇਰਾ ਜੋ ਵੀ ਜਿਹੜਾ ਸੁਭਾਅ ਹੈ ਕੁਦਰਤੀ ਦੇਣ ਹੁੰਦੀ ਹੈ, ਕੋਈ ਇਹ ਨਹੀਂ ਵੀ ਕੋਈ ਬੰਦਾ ਠੀਕ ਹੈ। ਕਈਆਂ ਦਾ ਸੁਭਾਅ ਜਦੋਂ ਕੋਈ ਬੰਦੇ ਕੋਲ ਤਾਕਤ ਆ, ਜੇ ਕੋਈ ਰੁਤਬਾ ਮਿਲ ਜਾਵੇ, ਉਹ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ, ਪਰ ਮੈਂ ਕਦੇ ਵੀ ਮੈਂ ਆਪਣੇ ਜਿਹੜੇ ਸੁਭਾਅ ਦੇ ਵਿੱਚ ਮੇਰੇ 'ਚ ਤਬਦੀਲੀ ਨਜ਼ਰ ਨਹੀਂ ਆਊ ਕਿਸੇ ਨੂੰ।
ਜੀ ਬਾਈ ਜੀ, ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਸਿਰਫ ਢਾਈ ਸਾਲ ਰਹਿ ਗਏ ਨੇ। ਢਾਈ ਸਾਲ ਇਹ ਜਿਹੜਾ ਕਾਫਲਾ ਤੁਹਾਡੇ ਨਾਲ ਤੁਰਿਆ ਹੈ, ਇਹਨੂੰ ਵਧਾ ਪਾਉਂਗੇ ਅੱਗੇ?
ਦੇਖੋ, ਮੈਂ ਜਿਹੜੀ ਜਦੋਂ ਮੈਨੂੰ ਮੈਂ ਇੱਥੋਂ ਦਾ ਜ਼ਿਲ੍ਹਾ ਪ੍ਰਧਾਨ ਵੀ ਹਾਂ, ਮੈਂ ਇਕੱਲੀ ਬਰਨਾਲਾ ਨਹੀਂ, ਮੈਂ ਦੋਨੇ ਸੀਟਾਂ ਦੂਜੀਆਂ ਵੀ ਪਾਰਟੀ ਨੂੰ ਜਿੱਤ ਕੇ ਦੇਣੀਆਂ ਨੇ।
ਜੀ।
ਅਤੇ ਜਿਹੜਾ ਮੇਰਾ ਵਰਕ ਆ, ਮੈਂ ਕੋਈ ਜਿਹੜਾ ਐਮ ਐਲ ਏ ਆ ਵੀ ਉਹ ਝੀਲਾਂ ਸੈਰ ਕਰਨ ਵਾਲਾ ਐਮ ਐਲ ਏ ਨਹੀਂ।
ਜੀ।
ਮੈਂ ਲੋਕਾਂ ਦੇ ਵਿੱਚ ਰਹਿ ਕੇ ਇੱਥੇ, ਚਾਹੇ ਉਹ ਸਾਡੇ ਦੋ ਹਲਕੇ ਹੋਰ ਆ, ਉਹਨਾਂ ਲੋਕਾਂ ਨਾਲ ਵੀ ਮੈਂ ਆਪਣਾ ਰਾਬਤਾ ਐਜ ਜ਼ਿਲ੍ਹਾ ਪ੍ਰਧਾਨ, ਜਿੰਨਾ ਚਿਰ ਮੇਰੀ ਜ਼ਿੰਮੇਵਾਰੀ ਰਹੂਗੀ, ਉਹ ਮੈਂ ਉਵੇਂ ਬਣਾ ਕੇ ਰੱਖੂੰਗਾ। ਮੈਂ ਜਿਸ ਤਰ੍ਹਾਂ ਬਰਨਾਲਾ ਸੀਟ ਜਿੱਤੀ ਹੈ, ਇੱਦਾਂ ਹੀ ਅਸੀਂ ਬਰ ਭਦੌੜ ਅਤੇ ਮਹਿਲ ਕਲਾਂ ਮੈਂ ਪਾਰਟੀ ਨੂੰ ਜਿੱਤ ਕੇ ਦੇਣਾ, ਮੇਰੀ ਜ਼ਿੰਮੇਵਾਰੀ ਜਿੱਤ ਕੇ ਦਊਂਗਾ।
ਜੀ ਬਾਈ ਜੀ, ਇੱਕ ਆਖਰੀ ਸਵਾਲ, ਤੁਸੀਂ ਅੱਗੇ ਕੀ ਸੋਚਦੇ ਹੋ ਬਰਨਾਲਾ ਹਲਕੇ ਬਾਰੇ, ਕੀ ਕਰਨਾ ਚਾਹੋਗੇ ਇਸ ਹਲਕੇ ਦੇ ਵਿੱਚ?
ਦੇਖੋ, ਬੇਸਿਕਲ ਤਾਂ ਹੁਣ ਜਿਹੜੀ ਇੱਥੋਂ ਦੀਆਂ ਜਿਹੜੀਆਂ ਨੇ ਬੋਕਸ ਕਮੈਂਟਸ ਕੀਤੀਆਂ, ਉਹਦੇ ਉਹਦੇ ਖਿਲਾਫ ਲੜਨਾ, ਉਹ ਵੀ ਇਹਨੂੰ ਇੰਪਲੀਮੈਂਟ ਕਰੋ ਜੇ ਤੁਸੀਂ ਵਾਅਦੇ ਕੀਤੇ ਲੋਕਾਂ ਤੋਂ ਵੋਟਾਂ ਲਈਆਂ।
ਜੀ।
ਇਹ ਤਾਂ ਲੋਕ ਜਿਹੜੇ ਸਾਡੇ ਲੋਕ ਬੇਸਿਕ ਨੀਡ 'ਚ ਜਿਹੜੀਆਂ ਲੋਕਾਂ ਦੀਆਂ ਪੀਣ ਵਾਲਾ ਪਾਣੀ ਹੋਇਆ ਤਾਂ ਜਾਂ ਜਿਵੇਂ ਸੀਵਰੇਜ ਦਾ ਗੱਲ ਹੋ ਗਈ, ਜਾਂ ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਮਿਕਸ ਹੋ ਰਿਹਾ, ਹੋਰ ਜਿਹੜੀਆਂ ਹੈਲਥ ਸਹੂਲਤਾਂ ਲਾ ਲਓ, ਲਾਅ ਐਂਡ ਆਰਡਰ ਦੀ ਗੱਲ ਲਾ ਲਓ, ਨਸ਼ੇ ਦੀ ਗੱਲ ਲਾ ਲਓ, ਮੈਂ ਇਹਨਾਂ ਗੱਲ ਜਿੰਨੇ ਮੁੱਦੇ ਨੇ, ਅਨਇੰਪਲੋਇਮੈਂਟ ਲਾ ਲਓ, ਜਿੰਨੀਆਂ ਵੀ ਇਹਨਾਂ ਨੇ ਇਸ ਗੱਲ ਨੂੰ ਲੈ ਕੇ ਲੜੂੰਗਾ। ਬਾਕੀ ਮੈਂ ਹਰ ਥਾਂ 'ਤੇ ਜਾਊਂਗਾ, ਮੰਨ ਲਓ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ, ਕਸਬਿਆਂ ਦੇ ਵਿੱਚ, ਜਿੱਥੇ ਵੀ ਜੋ ਵੀ ਉਹਨਾਂ ਦੀ ਉੱਥੋਂ ਸਮੱਸਿਆ, ਉਹਨਾਂ ਨੂੰ ਸੁਣ ਕੇ ਵੀ ਕੀ ਸਮੱਸਿਆ ਉੱਥੋਂ ਦੀ, ਉਹਨੂੰ ਅਸੀਂ ਕਿਵੇਂ ਹੱਲ ਕਰ ਸਕਦੇ। ਉੱਥੋਂ ਦੇ ਜਿਹੜੇ ਜਿਹੜੇ ਸਾਡੇ ਸਾਥੀ ਹੈ ਜਾਂ ਉੱਥੋਂ ਦੇ ਆਮ ਸੁਸਾਇਟੀ ਦੇ ਸਮਾਜ ਦੇ ਲੋਕ ਨੇ, ਉਹਨਾਂ ਨੂੰ ਦੀ ਰਾਏ ਦੇ ਨਾਲ ਜਿਹੜੇ ਵੀ ਮਸਲੇ ਹੱਲ ਹੋਣਗੇ, ਮੈਂ ਉਹ ਉਹਨਾਂ ਦੀ ਆਵਾਜ਼ ਆ ਜਿਹੜੀ ਉਹ ਪੰਜਾਬ ਵਿਧਾਨ ਸਭਾ 'ਚ ਉਠਾਊਂਗਾ। ਜੇ ਲੋੜ ਪਈ ਅਤੇ ਤਾਂ ਮੈਨੂੰ ਸੜਕਾਂ 'ਤੇ ਉਤਰਨ ਲਈ ਵੀ ਇਹਨਾਂ ਲੋਕਾਂ ਦੇ ਸਾਡੇ ਜਿਹੜੇ ਇੱਥੋਂ ਦੇ ਮਸਲੇ ਹੱਲ ਕਰਾਉਣ ਲਈ ਤਾਂ ਹਰ ਤਰ੍ਹਾਂ ਦੀ ਮੈਂ ਐਜੀਟੇਸ਼ਨ ਲਈ ਤਿਆਰ ਬੈਠਾ।
ਜੀ ਬਾਈ ਜੀ, ਸਿਆਸਤ ਵਿੱਚ ਆਉਣ ਤੋਂ ਬਾਅਦ ਤੁਸੀਂ ਨਿੱਜੀ ਘਾਟੇ ਬੜੇ ਖਾਧੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਰਾਜਨੀਤੀ ਹੈ ਇਹ ਵੀ ਪੂਰਾ ਟਾਈਮ ਭਾਲਦੀ ਹੈ, ਜਿਹੜੇ ਤੁਹਾਡੇ ਕਾਰੋਬਾਰ ਨੇ ਉਹ ਵੀ ਪੂਰਾ ਟਾਈਮ ਭਾਲਦਾ।
ਜੀ।
ਅਤੇ ਜਿਹੜਾ ਕਿਤੇ ਨਾ ਕਿਤੇ ਜੇ ਤਾਂ ਮੈਂ ਉਹ ਕਈ ਵਾਰ ਹੁੰਦਾ ਵੀ ਅਹੁਦਾ ਲੈ ਲਿਆ, ਮੰਨ ਲਓ ਜ਼ਿਲ੍ਹਾ ਪ੍ਰਧਾਨ ਮੈਂ ਬਣਿਆ ਵੀ ਅਹੁਦਾ ਲੈ ਲਿਆ, ਚਲੋ ਪੋਸਟ ਲਵਾ ਲਈ, ਮੁੜ ਕੇ ਆਪਦੇ ਕੰਮ ਕਾਰ ਕਰਦੇ ਰਹੋ, ਲੀਡਰਾਂ ਦੇ ਪਿੱਛੇ ਘੁੰਮਦੇ ਰਹੋ। ਅਤੇ ਪਰ ਮੈਨੂੰ ਮੈਨੂੰ ਪਰ ਜਿੱਥੇ ਵੀ ਕੋਈ ਜ਼ਿੰਮੇਵਾਰੀ ਮਿਲੀ, ਮੈਨੂੰ ਇਮਾਨਦਾਰੀ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ।
ਅਤੇ ਐਜ ਜ਼ਿਲ੍ਹਾ ਪ੍ਰਧਾਨ ਮੈਨੂੰ ਡਿਊਟੀ ਮਿਲੀ, ਜ਼ਿੰਮੇਵਾਰੀ ਕਾਂਗਰਸ ਪਾਰਟੀ ਦਾ ਪੌਣੇ ਦੋ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਤਾਂ ਮੈਨੂੰ ਉਦੋਂ ਕਾਂਗਰਸ ਦੇ ਹਾਲਾਤ ਇੱਥੇ ਬੜੇ ਮਾੜੇ ਸੀ। ਮੈਂ ਜ਼ਿਲ੍ਹਾ ਪ੍ਰਧਾਨ ਬਣਨਾ ਵੀ ਨਹੀਂ ਸੀ ਚਾਹੁੰਦਾ, ਕਿਉਂਕਿ ਮੇਰੇ ਕਾਰੋਬਾਰੀ ਅਤੇ ਹੋਰ ਨਿੱਜੀ ਰੁਝੇਵੇਂ, ਦੋ ਭਰਾ ਦੀ ਮੇਰੀ ਡੈਥ ਹੋ ਚੁੱਕੀ ਸੀ, ਮੈਂ ਕਾਫੀ ਜ਼ਿਆਦਾ ਮੇਰਾ ਰੁਝੇਵਾਂ ਸੀ, ਮੈਂ ਬਣਨਾ ਨਹੀਂ ਸੀ ਚਾਹੁੰਦਾ ਜ਼ਿਲ੍ਹਾ ਪ੍ਰਧਾਨ।
ਜੀ।
ਅਤੇ ਬਟ ਮੈਨੂੰ ਚਲੋ ਪਾਰਟੀ ਨੇ, ਸਾਡੇ ਕੁਛ ਆਗੂਆਂ ਨੇ, ਜਿਵੇਂ ਮਨੀਸ਼ ਬਾਂਸਲ ਜੀ, ਮੈਨੂੰ ਕਹਿਣ ਲੱਗੇ ਨਹੀਂ ਤੁਸੀਂ ਬਣੋ, ਅਤੇ ਉਹਨਾਂ ਨੇ ਚਲੋ ਮੈਂ ਕਿਹਾ ਚਲੋ ਆਪਣੇ 'ਤੇ ਭਰੋਸਾ ਕਰਦੇ ਤਾਂ ਮੈਨੂੰ ਇਸ ਭਰੋਸੇ ਨੂੰ ਟੁੱਟਣ ਨਾ ਦੇਵਾਂ, ਤਾਂ ਫਿਰ ਮੈਂ ਪਾਰਟੀ ਨੂੰ ਸਮਰਪਿਤ ਹੋ ਕੇ ਕੰਮ ਕੀਤਾ। ਮੈਂ ਜਿੱਥੇ ਵੀ ਕਿਸੇ ਨਾਲ ਖੜ੍ਹਾ, ਚਾਹੇ ਰਾਜਸੀ ਤੌਰ 'ਤੇ ਚਾਹੇ ਨਿੱਜੀ ਤੌਰ 'ਤੇ, ਜਿਹਦਾ ਮੈਂ ਖੜ੍ਹਿਆ ਮੈਂ ਕਦੇ ਉਹਨੂੰ ਪਿੱਠ ਨਹੀਂ ਦਿਖਾਈ। ਜਿਹੜਾ ਵੀ ਮੈਨੂੰ ਕੰਮ ਦੀ ਡਿਊਟੀ ਮਿਲੀ, ਚਾਹੇ ਹੁਣ ਜਿਵੇਂ ਜ਼ਿਲ੍ਹਾ ਪ੍ਰਧਾਨ ਵਜੋਂ ਮਿਲੀ, ਮੈਂ ਉਹਨੂੰ ਇਮਾਨਦਾਰੀ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ। ਜਿਹਦਾ ਸਿੱਟੇ ਵਜੋਂ ਮੈਨੂੰ ਪਾਰਟੀ ਨੇ ਅੱਜ ਟਿਕਟ ਦੇ ਕੇ ਨਿਵਾਜਿਆ। ਪਾਰਟੀ ਲੀਡਰਸ਼ਿਪ ਨੇ ਮੇਰੀ ਪਿੱਠ 'ਤੇ ਖੜ੍ਹ ਕੇ ਅਤੇ ਮੇਰੀ ਕੰਪੇਨ ਕੀਤੀ ਅਤੇ ਅੱਜ ਮੈਨੂੰ ਮਤਲਬ ਜਿਹੜਾ ਐਜ ਐਮ ਐਲ ਏ ਬਣਦਾ ਜਿਹੜਾ ਮਾਣ ਮਿਲਿਆ ਉਹਨਾਂ ਲੋਕਾਂ ਨੂੰ।
ਬਾਈ ਜੀ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਵੀਰੇ, ਹਮੇਸ਼ਾ ਤੁਹਾਡੇ ਲਈ ਹਾਜ਼ਰ ਹਾਂ ਜਦੋਂ ਮਰਜ਼ੀ ਤੁਸੀਂ ਆਓ।
ਜੀ, ਮਿਹਰਬਾਨੀ ਬਾਈ।
ਅਤੇ ਤੁਸੀਂ ਤਾਂ ਘਰੇ ਆ ਕੇ ਕਰਨ, ਜੇ ਮੈਨੂੰ ਬੁਲਾਉਂਦੇ ਤਾਂ ਮੈਂ ਉਹਨਾਂ ਕੋਲ ਘਰੇ ਜਾ ਕੇ ਇੰਟਰਵਿਊ ਦੇ ਆਉਂਦਾ ਹੈ ਜੀ।
ਕੋਈ ਗੱਲ ਨਹੀਂ, ਓਕੇ ਓਕੇ।
ਧੰਨਵਾਦ।
ਇਹ ਸਨ ਬਰਨਾਲਾ ਤੋਂ M L A Kuldeep Singh Kala Dhillon.